ਆਮ ਆਦਮੀ ਪਾਰਟੀ ਮਹਿਲਾ ਵਿੰਗ ਦੀ ਇੱਕ ਵਿਸ਼ੇਸ਼ ਮੀਟਿੰਗ ਜ਼ਿਲ੍ਹਾ ਪ੍ਰਧਾਨ ਪ੍ਰੀਤੀ ਸ਼ਰਮਾ ਦੀ ਪ੍ਰਧਾਨਗੀ ਹੇਠ ਵਾਰਡ ਨੰਬਰ ਗਿਆਰਾਂ 'ਚ ਕੌਂਸਲਰ ਬਲਵਿੰਦਰ ਕੌਰ ਕਸ਼ਿਸ਼ ਹੀਰ ਦੇ ਗ੍ਰਹਿ ਵਿਖੇ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਮਹਿਲਾਵਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਗੁਰਾਇਆਂ ਦੇ ਵੱਖ-ਵੱਖ ਵਾਰਡਾਂ ਵਿੱਚ ਮਹਿਲਾਵਾਂ ਨੂੰ ਵਾਰਡ ਪ੍ਰਧਾਨ ਨਿਯੁਕਤ ਕੀਤਾ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਪ੍ਰੀਤੀ ਸ਼ਰਮਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਮਹਿਲਾਵਾਂ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਆਉਣ ਵਾਲੀਆਂ ਚੋਣਾਂ ਵਿੱਚ ਮਹਿਲਾਵਾਂ ਆਪਣਾ ਵਡਮੁੱਲਾ ਯੋਗਦਾਨ ਦਿੰਦੇ ਹੋਏ ਪਾਰਟੀ ਦੀ ਜਿੱਤ ਯਕੀਨੀ ਬਣਾਉਣਗੇ। ਇਸ ਮੌਕੇ ਬਲਵਿੰਦਰ ਕੌਰ ਹੀਰ ਅਤੇ ਸੰਜੀਵ ਹੀਰ ਨੇ ਜ਼ਿਲ੍ਹਾ ਪ੍ਰਧਾਨ ਅਤੇ ਨਵ ਨਿਯੁਕਤ ਵਾਰਡ ਪ੍ਰਧਾਨਾਂ ਨੂੰ ਮੁਬਾਰਕਬਾਦ ਦਿੱਤੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅੱਜ ਇੱਥੇ ਡਿਸਟ੍ਰਿਕਟ ਇੰਚਾਰਜ ਪ੍ਰੀਤੀ ਸ਼ਰਮਾ, ਆਪਣੇ ਕੋਆਰਡੀਨੇਟਰ ਬਲਜਿੰਦਰ ਕੌਰ ਜੀ ਹਲਕਾ ਫਿਲੌਰ ਦੇ, ਔਰ ਇੱਥੇ ਜਿਹੜੇ ਅਸੀਂ ਵਾਰਡ ਅ, ਬਣਾਏ ਆ, ਬਲਾਕ ਪ੍ਰਧਾਨ ਅ, ਮੈਡਮ ਕਸ਼ਿਸ਼ ਜੀ, ਬਲਵਿੰਦਰ ਹੀਰ ਜੀ, ਅ, ਸੰਜੀਵ ਅ, ਹੀਰ ਜੀ ਦੇ ਮਿਸਿਸ। ਅਸੀਂ ਇੱਥੇ ਅੱਜ ਫਸਟ ਮੀਟਿੰਗ ਇੱਥੇ ਕੀਤੀ ਹੈ, ਜਿਹੜੇ ਅਸੀਂ ਆਪਣੇ ਇੱਥੇ ਪ੍ਰਿਯੰਕਾ ਵਾਰਡ ਨੰਬਰ ਦਸ ਤੋਂ, ਰੇਖਾ ਰਾਣੀ ਵਾਰਡ ਨੰਬਰ ਬਾਰਾਂ, ਰਚਨਾ ਸ਼ਰਮਾ ਜੀ ਵਾਰਡ ਨੰਬਰ ਤੇਰਾਂ, ਸੁਮਨ ਵਰਮਾ ਅ, ਬਲਾਕ ਪ੍ਰਧਾਨ ਹੈ, ਦਲਜੀਤ ਕੌਰ ਵਾਰਡ ਨੰਬਰ ਗਿਆਰਾਂ, ਚੰਦਰਿਕਾ ਸ਼ਰਮਾ ਵਾਰਡ ਨੰਬਰ ਦੋ, ਮਨਜਿੰਦਰ ਕੌਰ ਵਾਰਡ ਨੰਬਰ ਤਿੰਨ ਦੇ ਵਿੱਚੋਂ ਅਸੀਂ ਇਹ ਆਪਣੇ ਵਾਰਡ ਪ੍ਰਧਾਨ ਨਿਯੁਕਤ ਕੀਤੇ ਆ ਇੱਥੇ, ਤਾਂ ਕਿ ਇਹ ਭੈਣਾਂ ਸਾਡੀਆਂ ਅੱਗੇ ਆ ਕੇ ਕੰਮ ਕਰਨ, ਸਮਾਜ ਨੂੰ ਹੋਰ ਵਧੀਆ ਉਚੇਰੇ ਢੰਗ ਨਾਲ, ਅਮ, ਸੁਚਾਰੂ ਢੰਗ ਨਾਲ ਚਲਾਉਣ। ਅਸੀਂ ਜਿਹੜੇ ਆਮ ਆਦਮੀ ਪਾਰਟੀ ਨੂੰ ਹੋਰ ਸਟਰੋਂਗ ਕਰੀਏ। ਮੈਨੂੰ ਪੂਰੀ ਉਮੀਦ ਹੈ ਕਿ ਇਹ ਮੇਰੀਆਂ ਭੈਣਾਂ ਸਾਡਾ ਸਾਥ ਦਊਗੀਆਂ। ਹੋਰ ਇੰਨੀਆਂ ਪਾਰਟੀਆਂ ਆਈਆਂ, ਕਾਂਗਰਸ ਹੈ, ਅਕਾਲੀ ਦਲ ਆ ਐਂਡ ਮੈਨੀ ਮੋਰ ਪਾਰਟੀਆਂ। ਸ਼ੁਰੂ ਤੋਂ ਲੈ ਕੇ ਹੁਣ ਤੱਕ ਅਸੀਂ ਦੇਖਦੇ ਆ ਰਹੇ ਹਾਂ ਕਿ ਕਦੀ ਵੀ ਕਿਸੇ ਪਾਰਟੀ ਨੇ ਵੂਮਨਸ ਨੂੰ ਅੱਗੇ ਨਹੀਂ ਲਿਆਂਦਾ। ਆਮ ਆਦਮੀ ਪਾਰਟੀ ਵੂਮਨਸ ਨੂੰ ਅੱਗੇ ਲੈ ਕੇ ਆ ਰਹੀ ਹੈ, ਵੂਮਨ ਵਿੰਗ ਲੈ ਕੇ ਆ ਰਹੀ ਹੈ ਔਰ ਕਾਫੀ ਵੂਮਨ ਵਿੰਗ ਸਟਰੋਂਗ ਕਰ ਰਹੀ ਹੈ, ਔਰ ਜਿਹਦੇ ਵਿੱਚ ਸਾਡਾ ਵੀ ਯੋਗਦਾਨ ਹੈ ਕਿ ਅਸੀਂ ਆਪਣੇ ਅ, ਸ਼ਹਿਰ ਦੀਆਂ, ਪਿੰਡਾਂ ਦੀਆਂ ਬੀਬੀਆਂ ਨੂੰ ਜੋੜੀਏ ਆਪਣੇ ਨਾਲ, ਤਾਂ ਕਿ ਅਸੀਂ ਆਪਣੀ ਚੇਨ ਸਟਰੋਂਗ ਕਰੀਏ। ਤੇ ਜਿੱਥੇ ਅ, ਇੱਕ ਦੇਖੋ ਮ- ਅ, ਮੇਲ ਪ੍ਰਧਾਨ ਸਮਾਜ ਹੈ, ਉੱਥੇ ਮੈਂ ਇਹ ਚਾਹੁੰਦੀ ਹਾਂ ਕਿ ਮੇਰੀਆਂ ਭੈਣਾਂ ਵੀ ਮੋਢੇ ਨਾਲ ਮੋਢਾ ਚ- ਰ- ਮਤਲਬ ਮੋਢੇ ਨਾਲ ਮੋਢਾ ਰਲਾ ਕੇ ਕੰਮ ਕਰਨ ਔਰ ਬਰਾਬਰ ਦੀਆਂ ਹੱਕਦਾਰ। ਦੇਖੋ, ਵੂਮਨ ਔਰ ਮੇਲ ਨੂੰ ਇੱਕ ਬਰਾਬਰ ਦਿੱਤਾ ਗਿਆ, ਲੇਕਿਨ ਫਿਰ ਵੀ ਵੂਮਨਸ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੀਆਂ।
ਔਰ ਸਾਡੀ ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਇੱਕ ਵੂਮਨਸ ਨੂੰ ਅੱਗੇ ਰੱਖ ਕੇ ਚੱਲ ਰਹੀ ਹੈ ਤਾਂ ਕਿ ਇਕੁਐਲਿਟੀ ਰੱਖੀ ਜਾਏ। ਔਰ ਮੈਂ ਆਪਣੀ ਪਾਰਟੀ ਦੀਆਂ ਜਿਹੜੀਆਂ ਗਤੀਵਿਧੀਆਂ ਹੈਗੀਆਂ, ਉਹਨਾਂ ਨਾਲ ਬੀਬੀਆਂ ਨਾਲ ਸਾਂਝੀਆਂ ਕੀਤੀਆਂ ਤਾਂ ਕਿ ਅਸੀਂ ਹੋਰ ਇਹਨਾਂ ਨੂੰ ਵਧੀਆ ਤਰ੍ਹਾਂ ਤਰੀਕੇ ਨਾਲ ਚਲਾ ਸਕੀਏ। ਮੈਂ ਧੰਨਵਾਦ ਕਰਦੀ ਹਾਂ ਸੰਜੀਵ ਹੀਰ ਜੀ ਦਾ, ਬਲਜਿੰਦਰ ਹੀਰ ਹੀਰ ਜੀ ਦਾ, ਕਸ਼ਿਸ਼ ਜੀ ਦਾ ਐਂਡ ਆਪਣੇ ਕੋਆਰਡੀਨੇਟਰ ਦਾ ਔਰ ਜਿਹੜੇ ਮੇਰੇ ਵਾਰਡ ਪ੍ਰਧਾਨ ਆ, ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਨਿੱਘਾ ਸਵਾਗਤ ਕਰਦੀ ਹਾਂ, welcome ਕਰਦੀ ਹਾਂ ਤਾਂ ਕਿ ਇਹ ਸਾਡੀ ਪਾਰਟੀ 'ਚ ਸਾਨੂੰ ਜੁਆਇਨ ਕੀਤਾ। ਬੀਇੰਗ ਏ ਫੈਮਿਲੀ ਅਸੀਂ ਵਰਕ ਕਰਾਂਗੇ ਰਲ ਕੇ ਤਾਂ ਕਿ ਅਸੀਂ ਸਮਾਜ ਨੂੰ ਇੱਕ ਅੱਛੇ ਉੱਤੇ ਲੈ ਕੇ ਜਾਈਏ।
ਹਾਂਜੀ, ਮੈਂ ਬਲਾਕ ਪ੍ਰਧਾਨ ਬਲਵਿੰਦਰ ਕੌਰ ਹੀਰ ਤੇ ਮੇਰੇ ਅੱਜ ਮੇਰੇ ਘਰ ਮੀਟਿੰਗ ਰੱਖੀ ਗਈ ਵਾ ਵੂਮਨ ਵਿੰਗ ਦੀ, ਤੇ ਉਸ ਮੀਟਿੰਗ ਵਿੱਚ ਜ਼ਿਲ੍ਹਾ ਪ੍ਰਧਾਨ ਪ੍ਰੀਤੀ ਮੈਡਮ ਔਰ ਕੋਆਰਡੀਨੇਟਰ ਬਲਜਿੰਦਰ ਮੈਡਮ ਔਰ ਮੇਰੀਆਂ ਮੇਰੇ ਵਾਰਡਾਂ ਦੀਆਂ ਕਾਫੀ ਬਲਾਕ ਮੇਰੇ ਵਾਰਡਾਂ ਦੇ ਕਾਫੀ ਪ੍ਰਧਾਨਾਂ ਮੈਂ ਲਗਾਈਆਂ। ਉਹਦੇ ਵਿੱਚ ਕੁਛ ਕੁ ਮੈਂਬਰ ਮੀਟਿੰਗ ਵਿੱਚ ਹਾਜ਼ਰ ਹੋਏ ਆ ਤੇ ਇਸ ਮੀਟਿੰਗ ਵਿੱਚ ਇਹੀ ਹੈ ਬਸ ਸਾਰੇ ਮਹਿਲਾ ਨੂੰ ਆਪਾਂ ਕਰ ਰਹੇ ਆ ਵੀ ਤੁਸੀਂ ਅੱਗੇ ਆਓ, ਤੁਹਾਨੂੰ ਸਰਕਾਰ ਨੇ ਅੱਗੇ ਆਉਣ ਦਾ ਮੌਕਾ ਦਿੱਤਾ ਆ ਤੇ ਮਹਿਲਾ ਆਪਣੇ ਕੰਮ ਆਪ ਕਰਾਉਣਗੀਆਂ। ਅੱਗੇ ਕਿਸੇ ਵੀ ਸਰਕਾਰ ਨੇ ਇਹ ਵਾਲਾ ਮਹਿਲਾ ਨੂੰ ਕਿਸੇ ਨੂੰ ਨਹੀਂ ਦਿੱਤਾ ਮੌਕਾ, ਤੇ ਇਸ ਹੁਣ ਇਸ ਕਰਕੇ ਮੌਕਾ ਦਿੱਤਾ ਸਾਰੀਆਂ ਮਹਿਲਾ ਨੂੰ ਤੇ ਉਹ ਆਪਣੇ ਕੰਮ ਆਪ ਕਰਾਉਣਗੀਆਂ। ਤੇ ਮੈਂ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅੱਜ ਗੁਰਾਇਆ ਸ਼ਹਿਰ ਦੇ ਵਿੱਚ ਜਿਹੜੀ ਆ ਆਮ ਆਦਮੀ ਪਾਰਟੀ ਵੂਮਨ ਵਿੰਗ ਦੀ ਜਿਹੜੀ ਆ ਵਿਸ਼ੇਸ਼ ਮੀਟਿੰਗ ਜਿਹੜੀ ਗੁਰਾਇਆ ਵਿਖੇ ਜਿਹੜੀ ਅੱਜ ਉਹ ਕਰਵਾਈ ਗਈ ਆ, ਜਿਸ ਦੀ ਅੱਜ ਅਗਵਾਈ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਪ੍ਰੀਤੀ ਸ਼ਰਮਾ ਜੀ, ਜੋ ਜ਼ਿਲ੍ਹਾ district Aam Aadmi party ladies wing ਦੇ ਪ੍ਰਧਾਨ ਨੇ, ਉਹ ਵਿਸ਼ੇਸ਼ ਤੌਰ ਤੇ ਆਏ ਆ। ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭੈਣ ਸ਼੍ਰੀਮਤੀ ਬਲਜਿੰਦਰ ਬਲਜਿੰਦਰ ਕੌਰ ਜੀ, ਜਿਹੜੇ ਕੋਆਰਡੀਨੇਟਰ ਨੇ ਵਿਧਾਨ ਸਭਾ ਹਲਕਾ ਫਿਲੌਰ ਦੇ, ਔਰ ਅੱਜ ਮੇਰੇ ਮਿਸਿਜ ਸ਼੍ਰੀਮਤੀ ਬਲਵਿੰਦਰ ਕੌਰ ਹੀਰ, ਜੋ ਕੌਂਸਲਰ ਵੀ ਨੇ ਔਰ ਗੁਰਾਇਆ ਸ਼ਹਿਰ ਦੇ ਜਿਹੜੇ ਆ ਉਹਨਾਂ ਨੂੰ ਪਾਰਟੀ ਵੱਲੋਂ ਜਿਹੜਾ ਹੈਗਾ ਪਿਛਲੇ ਦਿਨੀ ਬਲਾਕ ਪ੍ਰਧਾਨ ਲਗਾਇਆ ਸੀ, ਤੇ ਅੱਜ ਗੁਰਾਇਆ ਦੀ ਟੀਮ ਨੂੰ ਮਜ਼ਬੂਤ ਕਰਦੇ ਹੋਏ ਅੱਜ ਗੁਰਾਇਆ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਜਿਹੜੇ ਆ ਵਾਰਡ ਪ੍ਰਧਾਨ ਜਿਹੜੇ ਆ ਲੇਡੀਜ਼, ਉਹ ਪਾਰਟੀ ਦੀ ਮਜ਼ਬੂਤੀ ਦੇ ਲਈ ਲਗਾਏ ਗਏ ਆ। ਜਿੱਥੇ ਮੈਂ ਜਿਹੜੇ ਅੱਜ ਸਾਡੀਆਂ ਭੈਣਾਂ ਅੱਜ ਇਸ ਪਾਰਟੀ ਦੇ ਨਾਲ ਜੁੜ ਕੇ ਅੱਜ ਉਹ ਇਸ ਵਾਰਡ ਦੇ ਵਿੱਚ ਜਿਹੜੇ ਆ ਪ੍ਰਧਾਨ ਵਾਰਡ ਪ੍ਰਧਾਨ ਲੱਗੇ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ, ਆਪਣੀ ਵਾਈਫ ਵੱਲੋਂ ਔਰ ਜ਼ਿਲ੍ਹਾ ਪ੍ਰਧਾਨ ਜੀ ਔਰ ਕੋਆਰਡੀਨੇਟਰ ਮੈਡਮ ਵੱਲੋਂ ਜਿਹੜਾ ਹੈਗਾ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਆਸ ਵੀ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਸਾਡੀ ਵਿਚਾਰਧਾਰਾ ਹੈਗੀ ਆ, ਉਹਨਾਂ ਦਾ ਜੋ ਸੰਦੇਸ਼ ਹੈ ਅਸੀਂ ਘਰ ਘਰ ਜਿਹੜਾ ਉਹ ਪਹੁੰਚਾਵਾਂਗੇ ਔਰ ਪਾਰਟੀ ਦੇ ਲਈ ਅਸੀਂ ਆਪਣਾ ਦਿਨ ਰਾਤ ਇੱਕ ਕਰਕੇ ਅਸੀਂ ਆਉਣ ਵਾਲੇ ਜਿਹੜੇ ਦੋ ਹਜ਼ਾਰ ਸਤਾਈ ਦੇ ਸਾਡੀ ਇਲੈਕਸ਼ਨ ਆ ਉਸ ਦੇ ਲਈ ਆਪਣਾ ਜਿਹੜਾ ਯੋਗਦਾਨ ਪਾਵਾਂਗੇ। ਔਰ ਮੈਂ ਦੱਸਣਾ ਚਾਹੁੰਦਾ ਕਿ ਇੱਕ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਲੇਡੀਜ਼ ਨੂੰ ਅੱਗੇ ਆਉਣ ਦਾ ਜਿਹੜਾ ਹੈਗਾ ਮੌਕਾ ਦਿੱਤਾ ਗਿਆ, ਕਿਉਂਕਿ ਅੱਗੇ ਜਿੰਨੀਆਂ ਵੀ ਸਰਕਾਰ ਆਈ ਆ, ਕਿਸੇ ਨੂੰ ਵੀ ਅੱਗੇ ਆਉਣ ਦਾ, ਖਾਸ ਤੌਰ ਤੇ ਜੇ ਗੁਰਾਇਆ ਸ਼ਹਿਰ ਦੀ ਗੱਲ ਕਰੀਏ, ਕਦੀ ਵੀ ਅੱਗੇ ਆਉਣ ਦਾ ਮੌਕਾ ਨਹੀਂ ਮਿਲਿਆ ਔਰ ਸਾਡੀਆਂ ਇਹ ਭੈਣਾਂ ਨੂੰ ਜਿਹੜਾ ਹੈਗਾ ਮੌਕਾ ਮਿਲਿਆ। ਇਹ ਹੁਣ ਆਪਣੇ ਵਾਰਡਾਂ ਦੇ ਵਿੱਚ ਆਪਣੇ ਜਿਹੜੇ ਸੰਬੰਧਿਤ ਜਿਹੜੇ ਵਾਰਡ ਕੌਂਸਲਰ ਆ, ਉਹਨਾਂ ਦੇ ਨਾਲ ਤਾਲਮੇਲ ਕਰਕੇ ਜਿਹੜਾ ਹੈਗਾ ਇਹ ਵਾਰਡ ਦੇ ਵਿੱਚ ਇਹ ਕੰਮ ਵੀ ਕਰਵਾਉਣਗੇ। ਔਰ ਉੱਥੇ ਹੀ ਮੈਂ ਧੰਨਵਾਦ ਕਰਦਾ ਸਾਡੇ ਮਾਨਯੋਗ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਜੋ ਵਿਧਾਨ ਸਭਾ ਹਲਕਾ ਇੰਚਾਰਜ ਨੇ, ਔਰ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀ ਹਰਮੇਸ਼ ਲਾਲ ਜੀ, ਔਰ ਸਾਡੇ ਸੰਗਠਨ ਇੰਚਾਰਜ ਸੰਜੇ ਅਟਵਾਲ ਜੀ, ਔਰ ਬਲਾਕ ਪ੍ਰਧਾਨ ਸੁਦੇਸ਼ ਬਿੱਲਾ ਜੀ, ਔਰ ਸਾਡੀ ਸਮੁੱਚੀ ਟੀਮ ਜਿਹੜੀ ਆ ਉਹ ਗੁਰਾਇਆ ਸ਼ਹਿਰ ਦੇ ਲਈ ਤਤਪਰ ਆ। ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਗੁਰਾਇਆ ਸ਼ਹਿਰ ਨੂੰ ਵਧੀਆ ਸ਼ਹਿਰ ਬਣਾਉਣ ਦੇ ਵਿੱਚ ਆਪਣਾ ਜਿੰਨਾ ਵੀ ਯੋਗਦਾਨ ਪੈ ਸਕਦਾ ਅਸੀਂ ਉਹ ਪਾਵਾਂਗੇ। ਔਰ ਮੈਂ ਧੰਨਵਾਦ ਕਰਦਾ ਕਿ ਮਾਨ ਸਰਕਾਰ ਦਾ ਕਿ ਉਹਨਾਂ ਨੇ ਲੇਡੀਜ਼ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ, ਔਰ ਅਸੀਂ ਵੀ ਆਸ ਕਰਦੇ ਹਾਂ ਕਿ ਸਾਡੀਆਂ ਜਿੰਨੀਆਂ ਵੀ ਭੈਣਾਂ ਅੱਜ ਇਸ ਅਹੁਦੇ ਤੇ ਲੱਗੀਆਂ ਹੈਗੀਆਂ, ਆਪਣੇ ਵਾਰਡ ਦੇ ਵਿੱਚ ਅੱਜ ਤੋਂ ਹੀ ਉਹ ਡਟ ਜਾਣਗੀਆਂ ਔਰ ਵਾਰਡ ਦੇ ਵਿੱਚ ਦੁੱਖ ਤਕਲੀਫਾਂ ਜਿਹੜੇ ਸਾਡੇ ਸਮੱਸਿਆ ਵਾਰਡ ਦੀਆਂ ਹੈਗੀਆਂ, ਉਹਨੂੰ ਜਿਹੜੀਆਂ ਹੈਗੀਆਂ ਉਹ ਇੱਕ ਇੱਕ ਕਰਕੇ ਹੱਲ ਕਰਨਗੀਆਂ। ਬਹੁਤ ਬਹੁਤ ਧੰਨਵਾਦ ਆ ਜਿੰਨੇ ਵੀ ਤੁਸੀਂ ਇੱਥੇ ਆਏ ਆ। ਮੈਂ ਆਪਣੇ ਵੱਲੋਂ ਵੀ ਉਹਨਾਂ ਦਾ ਸਾਰਿਆਂ ਦਾ welcome ਕਰਦਾ, ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਗੁਰਦੇਵ, ਧੰਨ ਗੁਰਦੇਵ।
ਪਰ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਜਿਹੜਾ ਅੱਜ ਵੂਮੈਨਾਂ ਨੂੰ ਮੌਕਾ ਦਿੱਤਾ ਜਾ ਰਿਹਾ, ਉਸ ਬਾਰੇ 'ਚ ਤੁਹਾਡਾ ਕੀ ਕਹਿਣਾ?
ਦੇਖੋ, ਗੱਲ ਇਸ ਤਰ੍ਹਾਂ ਹੈਗੀ ਆ ਕਿ ਤੁਹਾਡੇ ਸਾਹਮਣੇ ਉਤਸ਼ਾਹ ਹੈਗਾ ਜਿਹੜਾ ਸਾਡੀਆਂ ਭੈਣਾਂ ਦਾ, ਕਿਉਂਕਿ ਮੌਕਾ ਅਸ ਇਹ ਜਿਹੜੀਆਂ ਸਾਡੀਆਂ ਭੈਣਾਂ ਘਰਾਂ ਦੇ ਵਿੱਚ ਲੱਗੀਆਂ ਹੈਗੀਆਂ ਕੰਮਾਂ ਦੇ ਦੁਆਲੇ, ਔਰ ਇਹ ਥੋੜ੍ਹੇ ਜਿਹਾ ਬਾਹਰ ਆ ਕੇ ਜੇ ਲੋਕਾਂ ਦੇ ਦੁੱਖ ਤਕਲੀਫਾਂ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਉਣ, ਤੇ ਮੈਂ ਸਮਝਦਾ ਇਹ ਬਹੁਤ ਵਧੀਆ ਗੱਲ ਆ, ਕਿਉਂਕਿ ਜੋ ਲੇਡੀਜ਼ ਲੇਡੀਜ਼ ਦੇ ਨਾਲ ਜਿਹੜੀ ਆ ਗੱਲ ਸ਼ੇਅਰ ਕਰ ਸਕਦੀ, ਉਹ ਕਿਸੇ ਨਾਲ ਨਹੀਂ ਕਰ ਸਕਦੀ। ਸੋ ਸਾਨੂੰ ਆਸ ਹੈ ਕਿ ਆਪਣੀਆਂ ਜਿੰਨੀਆਂ ਵੀ ਵਾਰਡ ਦੇ ਵਿੱਚ ਮਹਿਲਾਵਾਂ ਹੈਗੀਆਂ, ਉਹਨਾਂ ਨੂੰ ਨਾਲ ਲੈ ਕੇ ਜਿਹੜਾ ਹੈਗਾ ਇਹ ਚੱਲ ਕੇ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਹੈਗਾ ਉਹਦਾ ਹੱਲ ਕਰਨਗੇ।
ਤੇ ਲੱਡੂ ਵੰਡੇ ਜਾਣਗੇ, ਖਿਲਾਏ ਜਾਣਗੇ?
ਬਿਲਕੁਲ, ਤੁਹਾਨੂੰ ਖਿਲਾਵਾਂਗੇ ਜੀ।